ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾਉਂਦੇ ਆ। ਪਹੁੰਚ ਚੁੱਕੇ ਆ ਆਪਾਂ ਲੰਡਨ ਯੂਕੇ ਦੇ ਵਿੱਚ ਈਰਥ ਏਰੀਆ ਤੇ ਕਬੂਤਰ ਆਪਣੇ ਅਮਰੀਕ ਭਾਜੀ ਦੇ। ਤੇ ਕਬੂਤਰ ਭਾਜੀ ਹੁਣਾਂ ਕੋਲ ਬਹੁਤ ਬਹੁਤ ਵਧੀਆ ਨੇ, ਬਾਜ਼ੀਆਂ ਵੀ ਛੱਡਦੇ ਨੇ, ਬਾਹਰ ਵੀ ਛੱਡਦੇ ਨੇ ਬਾਜ਼ੀਆਂ ਦੜਿਆਂ ਦੇ ਵਿੱਚ। ਤੇ ਕਬੂਤਰਾਂ ਜਿਹੜੀਆਂ ਹੈਗੀਆਂ ਸਾਰੀ ਮਲਵਈ ਕਬੂਤਰਾਂ ਦੀਆਂ ਨਸਲਾਂ ਨੇ। ਕੁਝ ਬਾਈ ਹੁਣਾਂ ਨੇ ਬਾਹਰ ਵੀ ਛੱਡੇ ਹੋਏ ਆ ਤੇ ਕੁਝ ਇਹਦੇ ਅੰਦਰ ਆ। ਦਿਖਾਉਨੇ ਤੁਹਾਨੂੰ ਸਾਰੇ ਦੇ ਸਾਰੇ ਕਬੂਤਰ। ਆਹ ਦੇਖੋ ਬਾਈ ਜੀ, ਬਹੁਤ ਸੋਹਣੇ ਸੋਹਣੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ ਤੇ ਹੈਗੇ ਸਾਰੇ ਮਲਵਈ ਨੇ ਬਾਈ। ਵਿੱਚ ਕੁਝ ਦੇਸੀ ਵੀ ਹੈਗੇ ਆ, ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਜ਼ਿਆਦਾ ਮਲਵਈ ਨੇ, ਇੱਕ ਦੋ ਪੁਰਾਣੇ ਪਹਿਲਾਂ, ਕਿਉਂਕਿ ਇੱਥੇ ਜਿਹੜੇ ਸੀ ਉਹ ਦੇਸੀ ਕਬੂਤਰ ਹੀ ਜ਼ਿਆਦਾ ਸੀ। ਪਹਿਲਾਂ ਜਿਹੜੇ ਸੀਗੇ ਸੀ ਆਪਣੇ ਪਾਕਿਸਤਾਨੀ ਭਰਾ ਜਿਹੜੇ ਹੈਗੇ ਆ, ਉਹਨਾਂ ਨੇ ਇੱਥੇ ਟੈਡੀ ਕਾਲਸਰੇ ਜਿਹੜੇ ਬਹੁਤ ਜ਼ਿਆਦਾ ਲਿਆਂਦੇ ਸੀ ਤੇ ਪਹਿਲਾਂ ਇੱਥੇ ਟਰੈਂਡ ਹੀ ਜਿਹੜਾ ਕਾਲਸਰਿਆਂ ਟੈਡੀਆਂ ਦਾ ਸੀ। ਤੇ ਕੁਝ ਸਾਲਾਂ ਤੋਂ ਜਿਹੜੇ ਹੈਗੇ ਆ ਇੱਥੇ ਮਲਵਈ ਕਬੂਤਰ ਜਿਹੜੇ ਆਪਣੇ ਪੰਜਾਬੀ ਭਰਾਵਾਂ ਨੇ ਫਿਰ ਉਡਾਏ ਨੇ, ਬਹੁਤ ਵਧੀਆ। ਤੇ ਆਹ ਦੇਖੋ ਮੌਜੇ ਵੀ ਕਿੰਨੇ ਕਿੰਨੇ ਸੋਹਣੇ ਪੰਛੀ ਨੇ, ਕਬੂਤਰੀ ਆ ਸ਼ਾਇਦ, ਕਿੱਡੀ ਕਿੱਡੀ ਵਧੀਆ ਮੌਜ ਆ ਇਹਦੇ ਤੇ, ਪਰ ਉੜਦੇ ਵੀ ਬਹੁਤ ਨੇ। ਬਾਈ ਹੁਣਾਂ ਨੇ ਉਡਾਏ ਹੋਏ ਆ ਬਾਹਰ, ਤਿੰਨ ਕਬੂਤਰ ਸਵੇਰ ਦੇ ਉੜਦੇ ਪਏ ਆ, 3 ਘੰਟੇ 4 ਹੋ ਗਏ ਨੇ, ਬੱਚੇ ਨਵੇਂ ਸੀ ਤੇ ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਆਹ ਦੇਖੋ ਇੱਕ ਆਹ ਬੈਠੇ ਨੇ ਜੋੜ, ਆਹ ਨੇ ਦੋ ਤਿੰਨ ਜੋੜ ਬਾਈ ਹੁਣਾਂ ਨੇ ਲਾਏ ਹੋਏ ਨੇ, ਬਾਕੀ ਜਿਹੜੇ ਆ ਸਾਰੇ ਜਿਹੜੇ ਉਹ ਛੱਡ ਦਿੱਤੇ ਹੋਏ ਆ, ਜੋੜੇ ਨਹੀਂ ਹੈਗੇ। ਤੇ ਆਹ ਕਰੋ ਸ਼ੌਂਕ ਮੇਰੇ ਵੀਰ, ਬਹੁਤ ਹੀ ਸ਼ਾਨਦਾਰ ਲਾਜਵਾਬ ਕਬੂਤਰ ਨੇ। ਤੇ ਇਹਦੇ ਵੀ ਪੈਰਾਂ ਦੇ ਉੱਤੇ ਡੱਕੇ ਨੇ ਥੋੜ੍ਹੇ ਥੋੜ੍ਹੇ। ਤੇ ਆਹ ਦੇਖੋ ਇੱਕ ਲਾਲ ਚੀਨੀ ਆ। ਆਹ ਲਾਲ ਚੀਨੀ ਕਬੂਤਰੀ ਆ ਕਿ ਕਬੂਤਰ ਆ ਬਾਈ?
ਕਬੂਤਰ ਹੈ, ਕਬੂਤਰ ਨਾਲ ਆਂਡੇ ਦੇ ਬੈਠੇ ਕਬੂਤਰੀ ਨਾਲ ਦੇ ਮੋਜੀ।
ਕਬੂਤਰ ਆ। ਅੱਛਾ, ਆ ਇਹਦੇ ਨਾਲ ਜੋੜੀ ਆ ਇਹਦੀ, ਹੈਂ?
ਹਾਂ, ਮੌਜੀ ਨਾਲ।
ਆਹ ਲਓ ਬਾਈ, ਆ ਵੀ ਮੌਜੀ ਆ।
ਉਹ ਮੈਂ ਜਿੰਦਾ ਤੇ ਆਈ ਕਬੂਤਰੀ ਹੈ ਜੀ ਉਹ ਪਰਲੇ ਨਾਲ ਬੈਠੀ ਆ ਇਕੱਠੀ।
ਠੀਕ ਆ, ਠੀਕ ਆ। ਇਹ ਦੇਖੋ ਬਾਈ, ਇਹ ਆ ਅਮਰੀਕ ਭਾਜੀ ਦੇ ਕਬੂਤਰ ਤੁਸੀਂ ਜਿਹੜੇ ਦੇਖਦੇ ਪਏ ਹੋ। ਤੇ ਇੱਕ ਜੋੜਾ ਆ ਹੈ ਉੱਪਰ ਬੈਠਾ, ਲਾਲ ਸਰਾ ਕਬੂਤਰ ਆ, ਸ਼ਾਇਦ ਚਿੱਟੀਆਂ ਦੀ ਕਬੂਤਰੀ ਆ। ਇਹ ਵੀ ਜੋੜਾ ਬਹੁਤ ਸ਼ਾਨਦਾਰ ਆ, ਲਾਜਵਾਬ ਪਰਿੰਦੇ ਨੇ, ਵਧੀਆ ਉਡਾਰ ਦਿੰਦੇ ਨੇ। ਸ਼ਾਮ ਸ਼ਾਮ ਤੱਕ ਇੱਥੇ ਉੜਦੇ। ਇੱਥੇ ਟੈਂਪਰੇਚਰ ਜ਼ਰੂਰ ਘੱਟ ਹੁੰਦਾ ਆ, ਪਰ ਚੰਗੇ ਕਬੂਤਰ ਹੀ ਜਿਹੜੇ ਆ ਉਡਾਰ ਦਿੰਦੇ ਆ। ਟੈਂਪਰੇਚਰ ਘੱਟ ਵੀ ਹੋਵੇ, ਮਾੜਾ ਕਬੂਤਰ ਤੇ ਤੁਹਾਨੂੰ ਪਤਾ ਵੈਸੇ ਨਹੀਂ ਉੱਡਦਾ, ਚੰਗੀਆਂ ਨਸਲਾਂ ਜਿਹੜੀਆਂ ਉਹੀ ਉੱਡਦੀਆਂ ਨੇ। ਇੱਥੇ ਕੋਸ਼ਿਸ਼ ਰਹੂਗੀ ਇੱਕ ਅੱਧਾ ਆਪਾਂ ਟਿਪਲਰ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਜ਼ਰੂਰ ਕਰਾਵਾਂਗੇ, ਕਿਉਂਕਿ ਜਿਹੜੇ ਕਬੂਤਰ ਹੈਗੇ ਇੱਥੇ ਟਿਪਲਰ ਕਬੂਤਰ ਵੀ ਇੱਥੋਂ ਦੇ ਜਿਹੜੇ ਪੁਰਾਣੇ ਗੋਰਿਆਂ ਦੇ ਕਬੂਤਰ ਹੋਏ ਨੇ ਉਹ ਬਹੁਤ ਮਸ਼ਹੂਰ ਨੇ, ਤੇ ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ। ਤੇ ਇੱਕ ਬਾਈ ਹੁਣਾਂ ਨੇ ਆ ਥੱਲੇ ਨੀਲਾ ਬੈਠਾ ਆ, ਕਬੂਤਰੀ ਆ, ਕਬੂਤਰ ਆ, ਆਹ ਬੈਠੇ ਆ ਪੰਛੀ ਇੱਕ, ਇਹ ਦੇਖੋ ਕਬੂਤਰੀ ਹੈ ਨੀਲੀ, ਤੇ ਇੱਕ ਉਹ ਥੱਲੇ ਆ, ਉਹ ਦੂਜਾ ਆ ਬਈ ਲੱਠਾ ਆ ਜਿਹੜਾ ਨੀਚੇ ਆ ਜਾਲੀ ਦੇ, ਤੇ ਉੱਪਰ ਜਿਹੜੀ ਹੈਗੀ ਆ ਕਬੂਤਰੀ ਆ।
ਕਬੂਤਰੀ ਆ।
ਠੱਲ ਇਹਦੇ ਵੀ ਪੱਕੀ ਬਾਈ ਹੁਣਾਂ ਨੇ ਪਾਈ ਹੋਈ ਆ। ਛੱਲੇ ਜਿਹੜੇ ਬਹੁਤਿਆਂ ਦੇ ਪੱਕੇ ਹੀ ਬਾਈ ਹੁਣਾਂ ਨੇ ਪਾਏ ਹੋਏ ਨੇ। ਇਹ ਲਓ ਬਾਈ, ਇੱਧਰ ਆ ਜਾਓ। ਆਹ ਦੇਸੀ ਆ ਦੋ ਆ ਜਿਹੜੇ ਇਹਦੇ 'ਚ?
ਪਰ ਹਾਂ, ਦੋ ਦੇਸੀ ਆ ਇਹ, ਇਹ ਆਪਣੇ ਬੱਚੇ ਪਾਲਣ ਵਾਲੇ ਹੀ ਆ ਉਦਾਂ।
ਅੱਛਾ, ਪਾਲਣ ਵਾਸਤੇ ਰੱਖੇ ਹੋਏ ਆ, ਬੱਚੇ ਪਾਲਣ ਵਾਸਤੇ।
ਹਾਂ, ਤਿੰਨੇ ਦੇਸੀ ਆ ਇਹ, ਇੱਕ ਵਹਿਸ਼ੀ ਆ।
ਸਹੀ ਆ, ਸਹੀ ਆ। ਆਹ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ। ਤੇ ਬਾਹਰ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਾਂ ਬਾਈ ਦੇ ਕਬੂਤਰਾਂ ਦੇ ਬੱਚਿਆਂ ਦਾ। ਤੇ ਕੁਝ ਉੜਦੇ ਵੀ ਪਏ ਨੇ, ਗਿਣਤੀ ਦੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ, ਪਰ ਵਧੀਆ ਨੇ। ਥੋੜ੍ਹੇ ਕੁ ਕਬੂਤਰਾਂ ਦੇ ਕੋਲੋਂ ਕਾਫੀ ਬੱਚੇ ਬਣਾਏ ਨੇ। ਇਹ 'ਚ ਬੱਚੇ ਡੱਕੇ ਹੋਏ ਨੇ ਤੇ ਇੱਕ ਜੋੜਾ ਆ ਆਹ ਕਬੂਤਰੀ ਆ ਸ਼ਾਇਦ ਇਹਦੇ ਵਿੱਚ। ਕਬੂਤਰ ਇਹਦਾ ਬਾਹਰ ਕੱਢ ਦਿੱਤਾ ਬਾਈ ਹੁਣਾਂ ਨੇ, ਅੜਾ ਦਿੱਤਾ। ਇਹ ਦੇਖੋ ਜੀ, ਇੱਕ ਇਹ ਹੈ ਤੇ ਆਹ ਨੇ ਬੱਚੇ ਬਾਈ ਹੁਣਾਂ ਦੇ। ਕਰਾਉਂਦੇ ਤੁਹਾਨੂੰ ਸ਼ੌਂਕ। ਥੋੜ੍ਹੇ ਜਿਹੇ ਕਬੂਤਰਾਂ ਤੋਂ ਬਾਈ ਹੁਣਾਂ ਨੇ ਕਾਫੀ ਬੱਚੇ ਬਣਾਏ ਹੋਏ ਨੇ। ਤਿੰਨ ਜਿਹੜੇ ਹੈਗੇ ਆ ਉੜਦੇ ਪਏ ਆ। ਆਹ ਤੁਹਾਨੂੰ ਉੱਪਰ ਵਾਲੇ ਵੀ ਉੜਦੇ ਵੀ ਦਿਖਾ ਦਈਏ, ਥੋੜ੍ਹੇ ਉੱਚੇ ਨੇ ਪਰ ਆ ਗਏ ਰੇਂਜ ਦੇ ਵਿੱਚ। ਇਹ ਦੇਖੋ ਜੀ, ਇਹ ਉੱਡ ਰਹੇ ਨੇ। ਇਹ ਤਿੰਨ ਉੱਪਰ ਉੱਡਦੇ ਪਏ ਆ ਤੇ ਛਤਰੀ ਤੇ ਵੀ ਤਿੰਨ ਚਾਰ ਬੈਠੇ ਹੋਏ ਨੇ, ਇਹ ਛਤਰੀ ਦੇ ਉੱਤੇ। ਤੇ ਆਹ ਕਰੋ ਸ਼ੌਂਕ ਮੇਰੇ ਵੀਰ ਨਵੇਂ ਬੱਚਿਆਂ ਦਾ। ਇਹ ਨੇ ਨਵੇਂ ਬੱਚੇ ਬਾਈ ਦੇ। ਪਾਲੇ ਦੇ ਪਾਲੇ ਵੀ ਬਹੁਤ ਵਧੀਆ ਨੇ। ਇੱਥੇ ਇੱਕ ਚੀਜ਼ ਦੇਖੀ ਆ ਵੀ ਖੁਰਾਕ ਬਹੁਤ ਵਧੀਆ ਜਿਹੜੀ ਇਹਨਾਂ ਨੂੰ ਚੱਲਦੀ ਆ। ਇਹਨਾਂ ਨੂੰ ਨਾ ਤਿੰਨ ਚੀਜ਼ਾਂ ਦਾ ਮਿਸ਼ਰਣ ਜਿਹੜਾ ਹੈਗਾ ਆ ਉਹ ਬਣਾ ਕੇ ਦਿੰਦੇ ਨੇ ਆਪ ਸਰਿੰਜ ਦੇ ਨਾਲ, ਜਿਹਦੇ ਵਿੱਚ ਬਦਾਮ ਹੁੰਦੇ ਆ, ਛੋਲੇ ਹੁੰਦੇ ਆ ਤੇ ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਉਬਾਲ ਕੇ ਗਰਮ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਫਿਰ ਗ੍ਰਾਈਂਡ ਕਰਕੇ ਤੇ ਸਰਿੰਜ ਦੇ ਨਾਲ ਜਿਹੜਾ ਹੈਗਾ ਇਹਨਾਂ ਬੱਚਿਆਂ ਨੂੰ ਜਿਹੜਾ ਉਹ ਦਿੰਦੇ ਨੇ ਤੇ ਬੱਚੇ ਦਿਨ ਸੋ ਦਿਨ ਜਿਹੜਾ ਵਧੀਆ ਗਰੋਥ ਕਰਦੇ ਨੇ। ਦੇਖੋ ਕਿਵੇਂ ਕਿੱਡੇ ਕਿੱਡੇ ਮੋਟੇ ਨੇ ਬਿਲਕੁਲ। ਇੱਕ ਇੱਥੇ ਟੈਂਪਰੇਚਰ ਦੇ ਫਰਕ ਕਰਕੇ ਤੇ ਹੁਣ ਜਿੱਦਾਂ ਸਰਦੀ ਹੈ, ਇੱਥੇ ਠੰਡ ਕਾਫੀ ਹੋ ਚੁੱਕੀ ਆ ਇਸ ਵੇਲੇ ਜੀ, ਤੇ ਪਰ ਫੇਰ ਵੀ ਜਿਹੜਾ ਹੈਗਾ ਆ ਬੱਚੇ ਜਿਹੜੇ ਹੈਗੇ ਆ ਕੋਈ ਠੰਡ ਨਹੀਂ ਮਹਿਸੂਸ ਕਰਦੇ, ਵਧੀਆ, ਕਿਉਂਕਿ ਦਾਣਾ ਪਾਣੀ ਬਹੁਤ ਵਧੀਆ ਹੈ ਇੱਥੇ ਜਿਹੜਾ ਪੈ ਰਿਹਾ ਇਹਨਾਂ ਨੂੰ। ਇਹ ਦੇਖੋ ਜੀ, ਬਹੁਤ ਵਧੀਆ ਰਿਜ਼ਲਟ ਹੈਗਾ ਆ ਇਹਨਾਂ ਬੱਚਿਆਂ ਦਾ ਵੀ। ਔਰ ਇਹ ਬਾਜ਼ੀਆਂ ਉੱਡਣਗੇ 2026 ਦੇ ਵਿੱਚ। ਇੱਥੇ ਜਿਹੜੀਆਂ ਹੈਗੀਆਂ ਜ਼ਿਆਦਾ ਬਾਜ਼ੀਆਂ ਜੂਨ ਤੋਂ ਬਾਅਦ ਹੀ ਉੱਡਦੀਆਂ ਨੇ, ਲਗਭਗ ਜੁਲਾਈ ਦੇ ਵਿੱਚ ਚਲੀਆਂ ਜਾਂਦੀਆਂ ਨੇ ਬਾਜ਼ੀਆਂ ਨੇ ਜਿਹੜੀਆਂ, ਜੁਲਾਈ ਅਗਸਤ ਦੇ ਵਿੱਚ ਤੱਕ ਇਹਨਾਂ ਉਡਾਉਂਦੇ ਨੇ, ਕਿਉਂਕਿ ਪਹਿਲਾਂ ਇੱਥੇ ਜਿਹੜੀ ਹੈਗੀ ਆ ਸਰਦੀ ਦਾ ਮੌਸਮ ਲੰਬਾ ਚੱਲਦਾ, ਠੰਡ ਜਿਹੜੀ ਉਹ ਜ਼ਿਆਦਾ ਹੁੰਦੀ ਆ।
ਇਹ ਛੋਟੇ ਬੱਚੇ ਨੇ ਸਾਰੇ ਦੇ ਸਾਰੇ।
ਨਹੀਂ ਆ ਦੇਖ।
ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਛਤਰੀ ਵਾਲੇ ਵੀ ਉੱਪਰੋਂ। ਬਾਈ ਹੁਣੀ ਛਤਰੀ ਨੀਵੀਂ ਕਰਨ ਲੱਗੇ ਆ ਆਪਣੇ ਅਮਰੀਕ ਭਾਜੀ ਨੇ। ਤੇ ਇਹ ਬਾਈ ਹੁਣਾਂ ਦਾ ਘਰ ਆ ਇੱਧਰ। ਤੇ ਆਹ ਬੈਠੇ ਨੇ ਉੱਪਰ ਬਾਈ, ਆਹ ਕਰੋ ਸ਼ੌਂਕ ਇਹਨਾਂ ਦਾ ਵੀ। ਆਹ ਬੈਠੇ ਨੇ ਚਾਰ ਪੰਜ ਇਹਦੇ ਤੇ ਵੀ। ਆਹ ਦੇਖੋ ਇੱਧਰ ਨੂੰ ਜਾਂਦੇ ਨੇ, ਉਹ ਸਿੱਧਾ ਹੀ ਅੰਦਰ ਗਿਆ ਉੱਡ ਕੇ। ਬਹੁਤ ਵਧੀਆ ਗਜਾਏ ਹੋਏ ਨੇ ਵੀਰ ਹੁਣਾਂ ਨੇ। ਤੇ ਦੋ ਤਿੰਨ ਜਿਹੜੇ ਹੈਗੇ ਆ ਇਹਦੇ ਉੱਪਰ ਬੈਠੇ, ਇੱਕ ਦੀ ਲੱਤ ਜਿਹੜੀ ਬੰਨੀ ਹੋਈ ਆ ਤੇ ਦੋ ਉੱਦਾਂ ਨੇ। ਆਹ ਦੇਖੋ ਜੀ, ਸ਼ੌਂਕ ਬਹੁਤ ਸੋਹਣਾ ਵੀਰ ਹੁਣਾਂ ਦਾ ਤੇ ਬੱਚੇ ਵੀ ਬਾਹਲੇ ਸੋਹਣੇ ਆ।
ਬਾਹਰੋਂ ਪੁੱਠੇ ਪੰਗੇ ਲਈ ਜਾ ਯਾਰ।
ਆਹ ਲਓ ਜੀ, ਆਹ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਆ ਹੁਣ। ਆਹ ਦੇਖੋ, ਉਹ ਜਾਂਦੇ ਆ ਸਿੱਧੇ ਖੁੱਡੇ ਦੇ ਅੰਦਰ ਨੂੰ।
ਚੱਲ ਓਕੇ ਓਕੇ, ਰੁਕ ਜੀ।
ਹੈਂ, ਵਾਪਸ ਛਤਰੀ ਤੇ ਛੱਡ ਦਿੱਤੇ ਵੀਰ ਹੁਣਾਂ ਨੇ।
ਲਿਆਉਣਾ ਮੈਂ, ਲਿਆਉਣਾ ਲਿਆਉਣਾ। ਛਤਰੀ ਚੱਕ ਲੈਂਦੇ।
ਇਹ ਨਵਾਂ ਛੱਡਤਾ?
ਨਹੀਂ ਨਹੀਂ, ਉਹ ਆਇਆ ਵਾ ਉੱਪਰੋਂ।
ਅੱਛਾ, ਉੱਪਰ ਵਾਲਿਆਂ ਚੋਂ ਆ ਗਿਆ। ਆਹ ਜਿਹੜਾ ਇੱਕ ਉੱਪਰੋਂ ਆਇਆ ਉੱਡ ਕੇ ਬਾਈ।
ਛਤਰੀ ਚੱਕ ਲੈਂਦੇ ਮਾੜੀ ਜੀ।
ਛਤਰੀ ਚੱਕ ਦੋ ਤੁਸੀਂ, ਕੋਈ ਗੱਲ ਨਹੀਂ। ਛਤਰੀ ਨੀਵੀਂ ਕਰ ਦਿੱਤੀ ਸੀ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਹੈਗਾ। ਇਹ ਆ ਬਹਿ ਗਿਆ ਬਾਈ ਇੱਕ ਉੱਪਰ। ਜਿਹੜੇ ਤਿੰਨ ਉੱਡਦੇ ਸੀ, ਤਿੰਨਾਂ ਦੇ ਵਿੱਚੋਂ ਇੱਕ ਆ ਗਿਆ, ਦੋ ਰਹਿ ਗਏ ਉੱਡਦੇ। ਇਹ ਵੀ ਨੀਵੇਂ ਆ ਗਏ ਨੇ, ਇਹ ਵੀ ਲਗਭਗ ਬਹਿ ਜਾਣਗੇ। ਇਹ ਦੇਖੋ, ਇਹ ਵੀ ਡਾਊਨ ਆ ਗਏ ਨੇ ਹੁਣ ਬਿਲਕੁਲ, ਇਹ ਵੀ ਆ ਜਾਣਗੇ। ਛਤਰੀ ਜਿਹੜੀ ਹੈਗੀ ਆ ਇੱਥੇ ਪਲਾਸਟਿਕ ਦੀਆਂ ਪਾਈਪਾਂ ਦੀ ਜਿਹੜੀ ਹੈਗੀ ਆ ਕਲੈਂਪ ਲਾ ਕੇ ਬਣਾਈ ਆ, ਤੇ ਇਹ ਵੀ ਵਧੀਆ ਜਿਹੜਾ ਸਟੈਂਡਿੰਗ ਕਰਦੀ ਆ, ਰੋਕ ਲੈਂਦੀ ਆ ਪਾਈਪਾਂ ਨੂੰ ਉੱਪਰ ਹੀ, ਤੇ ਵਧੀਆ ਹਾਈਟ ਜਿਹੜੀ ਬਾਈ ਹੁਣਾਂ ਨੇ ਇਹਦੀ ਕਰ ਦਿੰਦੇ ਨੇ। ਥੋੜ੍ਹੀ ਦੇਰ ਪਹਿਲਾਂ ਬੱਦਲ ਸੀ, ਹੁਣ ਜਿਹੜਾ ਮੌਸਮ ਬਦਲ ਗਿਆ, ਨਾਲ ਹੀ ਧੁੱਪ ਚੜ੍ਹ ਗਈ।
ਉਹ ਬੱਚਾ ਉੜਿਆ ਬਾਜੀ, ਰਾਤ ਰਿਹਾ ਸੀ ਬੱਚਾ ਇਹਦਾ
ਇਹ ਕਿਹੜਾ ਆ ਜਿਹੜਾ ਰਾਤ ਰਹਿ ਗਿਆ ਸੀ? ਇੱਕ ਦਿਨ ਉਡਾਏ ਸੀਗੇ ਇਹ ਬਾਈ, ਉੜਦੇ ਰਹਿ ਗਏ ਸੀਗੇ ਇਹ ਤੇ ਬਾਜੀ 'ਚ।
ਬਾਜੀ ਦੇ। ਨਹੀਂ, ਬਾਜੀ ਵਾਲੇ ਦਿਨ ਜਿੱਦਣ ਇਹ ਰਾਤ ਰਿਹਾ ਸੀ, ਸਵੇਰ ਨੂੰ 7 ਵਜੇ ਫੜ ਕੇ ਦੁਬਾਰਾ ਛੱਡਿਆ ਸੀ।
ਹਾਂ ਹਾਂ, ਅੱਛਾ, ਠੀਕ ਆ ਠੀਕ ਆ।
ਨਾ ਫਿਰ 11 ਵਜੇ ਬਹਿ ਗਿਆ ਸੀ ਉੱਦਾਂ ਇਹ।
11 ਕੁ ਵਜੇ ਬਹਿ ਗਿਆ ਹੈਗਾ। ਇਹ ਦੁਸਰ ਪਈ ਸੀ ਬਾਈ ਜੀ ਇੱਥੇ ਵੀ ਯੂਕੇ ਦੇ ਵਿੱਚ ਜਿਹੜੀ ਸੀਗੀ ਸੀ ਬਾਜੀ ਹੋਈ ਸੀਗੀ ਸੀ ਇਸ ਵਾਰੀ।
ਹੂੰ। ਦੂਜਾ ਬੱਚਾ ਉੜਿਆ ਸੀ ਉਹ ਜਿਹੜਾ, ਉਹ ਚੌਥਾ ਰਿਹਾ ਜੀ ਆਪਣਾ, ਜਿਹੜਾ ਰਾਤ ਨੂੰ ਫੜ ਹੋ ਗਿਆ ਸੀ।
ਦੂਜਾ ਚੌਥਾ ਹਰ ਗਿਆ ਹੈਗਾ ਸੀ। ਸਹੀ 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 ਆ, ਬਹੁਤ ਸੋਹਣਾ ਬਾਈ।
ਹਾਂ, ਆਹ ਬੱਚਾ ਉਹ ਆ। ਸੰਗੇ ਭਾਈ ਦੇ ਘਰ ਦਾ ਬੱਚਾ ਇਹ।
ਸਹੀ ਆ ਸਹੀ ਆ।
ਉਹਦੇ ਜੋੜਿਆਂ ਦੇ ਤੇ ਆਪਣੇ ਹੈ ਜੋੜੇ ਤਕਰੀਬਨ ਸਾਰੇ ਭਾਈ ਵਾਲੇ ਆ।
ਭਾਜੀ ਵਾਲੇ ਹੀ ਆ ਜ਼ਿਆਦਾਤਰ, ਸੰਗੇ ਭਾਜੀ ਵਾਲੇ ਜਿਹੜੇ ਹੈਗੇ ਆ ਬਾਈ ਕਬੂਤਰ ਆ, ਉਹੀ ਜ਼ਿਆਦਾਤਰ ਭਾਜੀ ਹੁਣਾਂ ਦੇ ਕੋਲ ਵੀ ਉਹੀ ਨੇ।
ਹਾਂ, ਤਕਰੀਬਨ ਸਾਰੇ ਕਬੂਤਰ ਹੀ ਉਹ ਆਪਣੇ ਕੋਲ। ਬਹੁਤ ਸਿਆਣੇ, ਬਹੁਤ ਠੰਡੇ ਬੱਚੇ ਆ। ਨਾ ਤਾਂ ਪਿੰਡ ਛੱਡਦੇ ਤੇ ਨਾ ਹੱਥ ਨੂੰ ਇੱਦਾਂ।
ਸਹੀ ਹੈ ਸਹੀ ਹੈ। ਹਾਂ, ਆਪਣਾ ਭੱਜਿਆ ਕੋਈ ਨਹੀਂ ਹਨਾ?
ਕਦੇ ਨਹੀਂ ਭੱਜਿਆ ਨਹੀਂ ਆਪਣਾ ਕਬੂਤਰ। ਹਾਂ,
ਭੱਜਿਆ ਨਹੀਂ ਕੋਈ ਵੀ ਆਪਣਾ ਕਬੂਤਰ। ਬਾਕੀ ਇੱਥੇ ਹੈਗਾ ਬਾਈ ਏਰੀਆ ਵੀ ਇੱਦਾਂ ਹੁੰਦਾ ਹੈ ਨਾ ਵੀ ਇੱਕੋ ਜਿਹੇ ਘਰ ਆ ਸਾਰੇ ਦੇ ਸਾਰੇ, ਤੇ ਪਤਾ ਨਹੀਂ ਮਤਲਬ ਕਬੂਤਰ ਆਪ ਇੱਥੇ ਬੰਦਿਆਂ ਨੂੰ ਨਹੀਂ ਪਤਾ ਲੱਗਦਾ, ਕਬੂਤਰ ਫੇਰ ਵੀ ਪੰਛੀ ਜਿਹੜੇ ਹੈਗੇ ਆ ਬਾਈ ਧੰਨ ਆ ਵੀ ਜਿਹੜੇ ਆ ਜਾਂਦੇ ਆ, ਕਿਉਂਕਿ ਇੱਕੋ ਜਿਹੀਆਂ ਬਿਲਡਿੰਗਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜਿੰਨੇ ਵੀ ਹੈਗੇ ਨੇ ਘਰ। ਤੇ ਸਾਰੇ ਇੱਕੋ ਜਿਹੇ ਸੇਮ ਆ ਦੇਖਣ ਨੂੰ ਲੱਗਦੇ ਹੈਗੇ ਆ, ਇੱਕੋ ਜਿਹੀਆਂ ਸੜਕਾਂ ਨੇ, ਤੇ ਉਹਦੇ ਕਰਕੇ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਆ ਪਰੇਸ਼ਾਨੀ ਹੁੰਦੀ ਆ ਪੰਛੀਆਂ ਨੂੰ ਵੀ। ਤੇ ਗਿੱਝਦੇ ਤਾਂ ਬਹੁਤ ਘੱਟ ਨੇ ਕਈ ਪੰਛੀ। ਇਹ ਦੇਖੋ ਹੁਣ ਇਹ ਉੱਪਰ ਉੱਡ ਰਹੇ ਨੇ ਉੱਪਰ। ਇੱਥੇ ਬਹਿਰੀ ਬਹੁਤ ਜ਼ਿਆਦਾ ਪੈਂਦੀ ਆ ਤੇ ਬਹਿਰੀ ਵੀ ਨਹੀਂ ਉੱਡਣ ਦਿੰਦੀ, ਤੇ ਜਦੋਂ ਪੱਕ ਜਾਂਦੇ ਆ ਫਿਰ ਵੈਰੀ ਦੇ ਹੱਥ ਘੱਟ ਆਉਂਦੇ ਆ। ਆਹ ਗੋਲਿਆਂ ਦੀਆਂ ਵੀ ਡਾਰਾਂ ਜਿਹੜੀਆਂ ਇੱਥੇ ਆ ਕੇ ਬਹਿ ਜਾਂਦੀਆਂ ਨੇ ਉੱਪਰ, ਨਾਲ ਹੀ ਸ਼ੈੱਡ ਦੇ ਉੱਤੇ ਬੈਠੀਆਂ ਹੋਈਆਂ ਨੇ। ਬਾਕੀ ਆਹ ਗੁਆਂਢੀ ਜਿਹੜੇ ਗੋਰੇ ਆ, ਦਾਣਾ ਪਾਉਂਦੇ ਆਪਣੇ ਘਰੇ ਇਹਨਾਂ ਨੂੰ, ਤੇ ਇਹ ਇੱਥੇ ਕਾਫੀ ਗਿੱਝੇ ਹੋਏ ਆ। ਤੁਹਾਨੂੰ ਦਿਖਾਉਂਦੇ ਵਿੱਚ ਇਹਦੇ ਚਿੱਟੇ ਵੀ ਹੈਗੇ, ਲਾਲ ਰੱਤੇ ਵੀ ਹੈਗੇ ਨੇ। ਕਾਫੀ ਕਬੂਤਰ ਆਉਂਦੇ ਨੇ ਇੱਥੇ ਤੇ ਇੱਥੇ ਥੱਲੇ ਇਹਨਾਂ ਦੇ ਘਰੇ ਬੈਠ ਜਾਂਦੇ ਆ, ਡੇਲੀ ਇਹਨਾਂ ਨੂੰ ਦਾਣਾ ਪਾਉਂਦੇ ਆ ਇੱਥੇ। ਬਾਕੀ ਇਹ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਿੱਦਾਂ ਦਾ ਲੱਗਾ ਬਾਈ ਜੀ, ਜਰੂਰ ਦੱਸਿਓ। ਤੇ ਨਵਾਂ ਸ਼ੌਂਕ ਲੈ ਕੇ ਮਿਲਦੇ ਆਂ ਬਹੁਤ ਛੇਤੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।